ਹਾਂਜੀ ਵੀ ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ? ਅੱਜ ਹੈਗਾ ਐਤਵਾਰ ਤੇ ਇਟਲੀ 'ਚ ਚੜ੍ਹ ਗਿਆ ਦਿਨ, ਦਿਨ ਦਾ ਚੜ੍ਹੇ ਨੂੰ ਟਾਈਮ ਹੋ ਗਿਆ ਤੇ ਅੱਜ ਮੁੰਡੇ ਫੇਰ ਕਹਿੰਦੇ ਵੀ ਪਰੌਂਠੇ ਖਾਣੇ ਆ ਤੇ ਅੱਜ ਖਾਵਾਂਗੇ ਰਾਇਤਿਆਂ ਵਾਲਾ ਦਹੀਂ ਦੇ ਨਾਲ ਆਲੂ ਪਰੌਂਠਾ। ਇਹ ਸਾਡੇ ਹੁੰਦਲ ਸਾਹਿਬ ਆਕਾਸ਼ ਹੋਣੀ ਰੈਡੀ, ਤਿਆਰ ਵਰ ਤਿਆਰ, ਤੇ ਇੱਧਰ ਆਲੂ ਵੀ ਅਸੀਂ ਚੜ੍ਹਾਤੇ ਆ ਤੇ
ਉਹ ਕਰਦਾ ਇੱਥੇ ਪਾਣੀ।
ਲਓ ਵੀ ਦੋਸਤੋ, ਇਹ ਗੈਸ ਚੱਲ ਪਿਆ ਤੇ ਇਹਨੂੰ ਕਰਾਂਗੇ ਗਰਮ ਥੋੜ੍ਹਾ ਜਿਹਾ, ਠੀਕ ਆ।
ਚੱਕ ਰੱਖ ਦੇ। ਢੱਕਣਾ ਇਹਨੂੰ।
ਬਸ ਕੋਈ ਨਹੀਂ, ਚੱਲ ਜਾਣਾ ਤਾਂ ਨਹੀਂ ਮਾੜਾ ਉਬਾਲੇ ਦਵਾਉਣਾ। ਦਹੀਂ ਮੁੱਕ ਗਿਆ ਸਾਡਾ ਤੇ ਅਸੀਂ ਚੱਲੇ ਹਾਂ ਦਹੀਂ ਲੈਣ। ਆਹ ਤੁਰੇ ਪਏ ਆਂ, ਮਾਰਕੀਟ ਅਸੀਂ ਪਹੁੰਚ ਗਏ ਆ ਵੀ ਦਹੀਂ ਦੇ ਖਾਤਰ, ਕਿਉਂਕਿ ਰਾਇਤਾ ਫੇਰ ਹੀ ਬਣਨਾ। ਡੱਬਾ ਸੀਗਾ ਪਿਆ ਤੇ ਮੁੰਡੇ ਗਏ ਖਾ ਰਾਤ ਦੇ, ਅਸੀਂ ਹੁਣ ਪੂਰਾ ਕਰਨਾ ਹੀ ਭਾ। ਮਰਕਾਦੋ ਦੀ ਮਾਰਕੀਟ 'ਚ ਪਹੁੰਚੇ ਪਏ ਆ, ਇੱਥੋਂ ਮਿਲਣਾ ਸਾਨੂੰ ਦਹੀਂ। ਲੱਭ ਵੀ ਮੁੰਡਿਆ ਕਿੱਥੇ ਪਿਆ ਆ ਵੀ। ਇੱਥੇ ਬਿਸਕੁਟ ਬੜੇ ਘੈਂਟ ਮਿਲਦੇ ਆ, ਬਿਸਕੁਟ ਵੀ ਲਵਾਂਗੇ। ਰਾਇਤੇ ਵਾਲਾ ਸਮਾਨ ਤਿਆਰ ਆ, ਦਹੀਂ ਵੀ ਓਕੇ ਆ ਤੇ ਘੀਆ ਕੱਦੂਕਸ ਕੀਤਾ ਵਿੱਚ ਪੈ ਗਿਆ ਆ। ਆਟਾ ਵੀ ਚੱਲ ਰਿਹਾ ਇੱਧਰ, ਤੇ ਇੱਧਰ ਮਸਾਲਾ ਆਪਣਾ ਤਿਆਰ ਹੋ ਰਿਹਾ ਪਰੌਂਠਿਆਂ ਦਾ। ਕਿਉਂ ਜੀ ਆਕਾਸ਼ ਜੀ?
ਬਿਲਕੁਲ ਜੀ ਬਿਲਕੁਲ।
ਓਕੇ। ਇਹ ਆਪਣੇ ਮਸਾਲੇ ਆ ਗਏ ਆ, ਚਾਟ ਮਸਾਲਾ, ਗਰਮ ਮਸਾਲਾ।
ਕਹਿੰਦੇ ਗਰਮੀ।
ਕੰਮ ਤਿਆਰ ਆ ਵੀ ਪਰੌਂਠੇ ਦਾ। ਪ੍ਰਧਾਨ ਸਾਹਿਬ ਦੇ ਪਰੌਂਠੇ। ਇਹ ਆ ਗਏ ਆਲੂ। ਹੂੰ ਹੂੰ ਹੂੰ।
ਉਹ ਤੁਹਾਨੂੰ ਵੀ ਕਿਹਨੇ ਮਨਾ ਕੀਤਾ?
ਤੁਸੀਂ ਬੁਲਾਓਗੇ ਤੇ ਅਸੀਂ ਆਵਾਂਗੇ, ਏਦਾਂ ਕਿੱਦਾਂ ਆਵਾਂਗੇ ਸੋਹਣਿਓ।
ਕੋਈ ਤਾਂ
ਬਹੁਤ ਠੀਕ ਆ, ਕੀ ਕਰੀਏ, ਸਿਹਤਾਂ ਸਭ ਠੀਕ ਆ?
ਸਿਹਤਾਂ ਕਿਰਪਾ ਸੱਚੇ ਪਾਤਸ਼ਾਹ ਦੀ ਪੂਰੀ, ਤੁਸੀਂ ਸੁਣਾਓ।